ਬੀਤੀ ਦੋ ਅਗਸਤ ਨੂੰ ਜਾਮਨੀ ਸਾਹਿਬ ਗੁਰਦੁਆਰਾ ਵਿੱਚ ਵਾਪਰੀ ਘਟਨਾ ਦੇ ਵਿੱਚ ਜ਼ਖਮੀ ਹੋਏ ਇੱਕ ਸੇਵਾਦਾਰ ਦੀ ਹੋਈ ਮੌਤ। ਗੈਸ ਲੀਕ ਹੋਣ ਕਾਰਨ ਵਾਪਰੀ ਸੀ ਘਟਨਾ, ਜਿਸ ਵਿੱਚ ਪੰਜ ਬੱਚਿਆਂ ਸਮੇਤ ਸੱਤ ਲੋਕ ਹੋਏ ਸਨ ਜ਼ਖਮੀ। ਪਿਛਲੇ ਦਿਨੀ ਦੋ ਅਗਸਤ ਵਾਲੇ ਦਿਨ Ferozepur ਦੇ ਇਤਿਹਾਸਕ ਗੁਰਦੁਆਰਾ ਜਾਮਨੀ ਸਾਹਿਬ ਵਿੱਚ ਸੇਵਾ ਕਰਨ ਲਈ ਆਏ ਪੰਜ ਬੱਚੇ ਅਤੇ ਦੋ ਸੇਵਾਦਾਰ ਅੱਗ ਦੀ ਚਪੇਟ ਵਿੱਚ ਆਉਣ ਕਾਰਨ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਇੱਕ ਸੇਵਾਦਾਰ ਨੂੰ ਡੀਐਮਸੀ ਲੁਧਿਆਣਾ ਰੈਫਰ ਕੀਤਾ ਗਿਆ ਸੀ, ਜਿਸ ਦੀ ਮ੍ਰਿਤਕ ਦੇਹ ਨੂੰ Ferozepur ਦੇ ਸਿਵਲ ਹਸਪਤਾਲ ਪੋਸਟਮਾਰਟਮ ਲਈ ਲਿਆਂਦਾ ਗਿਆ। Ferozepur ਦੇ ਇਤਿਹਾਸਕ ਗੁਰਦੁਆਰਾ ਜਾਮਨੀ ਸਾਹਿਬ ਵਿੱਚ ਲੰਗਰ ਸੇਵਾ ਦੌਰਾਨ ਸਿਲੰਡਰ ਨੂੰ ਅੱਗ ਲੱਗਣ ਕਾਰਨ ਉਸ ਦੀ ਚਪੇਟ ਵਿੱਚ ਪੰਜ ਬੱਚੇ ਅਤੇ ਦੋ ਸੇਵਾਦਾਰ ਆ ਗਏ ਸੀ, ਜੋ ਬੁਰੀ ਤਰ੍ਹਾਂ ਝੁਲਸ ਗਏ ਅਤੇ ਇੱਕ ਸੇਵਾਦਾਰ ਦੀ ਹਾਲਤ ਨੂੰ ਨਾਜ਼ੁਕ ਦੇਖਦਿਆਂ ਉਸ ਨੂੰ ਡੀਐਮਸੀ ਲੁਧਿਆਣਾ ਰੈਫਰ ਕੀਤਾ ਗਿਆ ਸੀ, ਜਿਸ ਦੀ ਇਲਾਜ ਦੌਰਾਨ ਮੌਤ ਹੋ ਗਈ। ਮ੍ਰਿਤਕ ਦੇਹ ਨੂੰ Ferozepur ਦੇ ਸਿਵਲ ਹਸਪਤਾਲ ਲਈ ਪੋਸਟਮਾਰਟਮ ਲਈ ਲਿਆਂਦਾ ਗਿਆ, ਜਿਸ ਤੋਂ ਬਾਅਦ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਵੇ। ਉਧਰ ਉਕਤ ਸੇਵਾਦਾਰਾਂ ਨੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। Ferozepur ਤੋਂ ਸੁਖਚੈਨ ਸਿੰਘ ਦੀ ਰਿਪੋਰਟ।
ਜਿਹੜੀ ਘਟਨਾ ਸਾਹਮਣੇ ਆਈ ਹੈ ਤੇ ਹੋਇਆ ਕੀ ਸੀ?
ਇਹ ਬੜੀ ਦੁਖਦਾਈ ਘਟਨਾ ਵਾਪਰੀ ਆ। ਗੁਰਦੁਆਰਾ ਸ਼੍ਰੀ ਜਾਮਨੀ ਸਾਹਿਬ ਬਜੀਦਪੁਰ ਦੇ ਲੰਗਰ ਹਾਲ ਦੇ ਵਿੱਚ ਰਸੋਈ ਦੇ ਵਿੱਚ ਦੋ ਅਗਸਤ ਨੂੰ ਜੋ ਗੈਸ ਲੀਕ ਹੋਣ ਕਰਕੇ ਸਾਡੇ ਕੁਝ ਸੇਵਾਦਾਰ ਜ਼ਖਮੀ ਹੋਏ ਸੀ, ਉਹਨਾਂ ਵਿੱਚੋਂ ਪੰਜ ਜਿਹੜੇ ਆ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਦਾਖਲ ਆ, ਜੋ ਕਾਫੀ ਸਥਿਰ ਆ ਤੇ ਕਾਫੀ ਉਹਦਾ ਸੁਧਾਰ ਹੋ ਰਿਹਾ। ਔਰ ਇਹ ਜਿਹੜਾ ਮੁੰਡਾ ਤਲਵਿੰਦਰ ਸਿੰਘ ਸੀ, ਥੋੜ੍ਹਾ ਸੀਰੀਅਸ ਸੀ, ਇਹ ਵੀ ਉੱਥੇ ਲੁਧਿਆਣੇ ਡੀਐਮਸੀ ਦੇ ਵਿੱਚ ਦਾਖਲ ਸੀ ਤੇ ਕੱਲ੍ਹ ਤੱਕ ਠੀਕ ਚੱਲ ਰਿਹਾ ਸੀ, ਪਰ ਕੱਲ੍ਹ ਰਾਤ ਨੂੰ ਦਸ ਦੀ ਰਾਤ ਨੂੰ ਇਹ ਸੀਰੀਅਸ ਹੋ ਹੋ ਗਿਆ ਡਾਕਟਰ ਦੀ ਰਿਪੋਰਟ ਅਨੁਸਾਰ, ਤੇ ਅੱਜ ਸਵੇਰ ਸਵੇਰੇ ਗਿਆਰਾਂ ਤੇਰੀ ਉਹਨਾਂ ਦੀ ਮੌਤ ਹੋ ਚੁੱਕੀ ਹੈ। ਬਹੁਤ ਮੰਦਭਾਗੀ ਘਟਨਾ ਵਾਪਰੀ।
ਇਹ ਸੇਵਾ ਨਿਭਾ ਰਹੇ ਸੀ ਉੱਥੇ ਬਤੌਰ?
ਹਾਂ, ਬਤੌਰ ਸਾਡਾ ਸੇਵਾਦਾਰ ਸੀ, ਇਹ ਸਾਡਾ ਮੁਲਾਜ਼ਮ ਸੀ।
ਕੀ ਨਾਮ ਸੀਗਾ ਇਹਨਾਂ ਦਾ ਜੀ?
ਇਹ ਤਲਵਿੰਦਰ ਸਿੰਘ ਸੀ।
ਠੀਕ। ਅਸੀਂ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਵੱਲੋਂ ਵੀ ਕਿਸ ਤਰ੍ਹਾਂ ਦੇ ਯਤਨ ਕੀਤੇ ਗਏ ਜਿਹੜੇ ਲੋਕ ਜ਼ਖਮੀ ਹੋਏ ਸੀ, ਪੀੜਿਤ ਸੀਗੇ?
ਗੁਰਦੁਆਰਾ ਸਾਹਿਬ ਨੂੰ ਬਹੁਤ ਸਹਿਯੋਗ ਦੇ ਰਹੇ, ਸ਼੍ਰੋਮਣੀ ਕਮੇਟੀ ਵੱਲੋਂ ਵੀ ਬਹੁਤ ਸਾਰਾ ਜੋ ਪੈਸਾ ਉਹ ਗੁਰਦੁਆਰਾ ਸਾਹਿਬ ਨੂੰ ਲੱਗ ਰਿਹਾ ਜੀ। ਵਧੀਆ ਰਿਸਪੌਂਸ ਮਿਲ ਰਿਹਾ ਡਾਕਟਰ ਸਾਹਿਬ ਨੇ ਸਾਰਾ ਚੰਗਾ ਕਿਹਾ ਵੀ ਵਧੀਆ ਸੁਧਾਰ ਹੋ ਰਿਹਾ ਪੇਸ਼ੈਂਟਾਂ ਦਾ। ਉਹ ਜਿਹੜੇ ਲੁਧਿਆਣੇ ਵਾਲਾ ਸਿੰਘ ਸੀ ਆਪਣਾ ਸੇਵਾਦਾਰ, ਇਹਦਾ ਵੀ ਵਧੀਆ ਸੁਧਾਰ ਹੈ। ਕੱਲ੍ਹ ਹੀ ਜਿਹੜੀ ਹਾਲਾਤ ਇਹਨਾਂ ਦੇ ਉਹ ਕੱਲ੍ਹ ਹੀ ਵਿਗੜੇ, ਕੋਈ ਪ੍ਰੋਬਲਮ ਨਹੀਂ ਸੀ ਇਹੋ ਜਿਹੀ। ਪੈਸੇ ਵੱਲੋਂ ਕੋਈ ਨਾ ਨਹੀਂ ਸੀ, ਮੈਨੇਜਰ ਸਾਹਿਬ ਵੱਲੋਂ ਔਰ ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਧਾਮੀ ਸਾਹਿਬ ਵੱਲੋਂ ਕੋਈ ਨਾ ਨਹੀਂ ਸੀ। ਜੋ ਵੀ ਖਰਚਾ ਹੋ ਰਿਹਾ ਸਾਰਾ ਜਾਮਨੀ ਸਾਹਿਬ ਤੋਂ ਹੋ ਰਿਹਾ ਜੀ।
ਤੇ ਕੀ ਅੱਜ ਕੀ ਹੋਇਆ ਫਿਰ ਕੀ?
ਅੱਜ ਸੁਬਾਹ ਪੌਣੇ ਕੁ ਸੱਤ ਵਜੇ ਮੈਨੂੰ ਫੋਨ ਆਇਆ ਜੀ ਉਹਨਾਂ ਦਾ, ਆਪਣਾ ਪਿਆਰਾ ਸਿੰਘ ਸੇਵਾਦਾਰ ਉੱਥੇ, ਉਹਨਾਂ ਨੇ ਕਿਹਾ ਵੀ ਉਹਨਾਂ ਦੀ ਡੈਥ ਡੈਥ ਹੋ ਗਈ ਹੈ। ਉਸ ਤੋਂ ਬਾਅਦ ਬਹੁਤ।
ਬਾਬਾ ਜੀ, ਕੀ ਨਾਂ ਜੀ? ਅੱਜ ਕੀ ਕ- ਘਟਨਾ ਬੀਤੀ ਹੈ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਮੈਂ ਅ, ਮੈਂ ਮੇਰਾ ਭਤੀਜਾ ਜਿਹਦੇ ਨਾਲ ਉਹ ਘਟਨਾ ਬੀਤੀ ਆ। ਬੀਤੇ ਦਿਨਾਂ ਦੇ ਵਿੱਚ ਉਹ ਅ, ਗੁਰਦੁਆਰਾ ਜਾਮਨੀ ਸਾਹਿਬ ਵਿਖੇ ਜੇ ਲੰਗਰ ਦੇ ਵਿੱਚ ਜਿਹੜੇ ਸਿਲੰਡਰਾਂ ਨਾਲ ਵਿਸਫੋਟ ਹੋਇਆ ਸੀਗਾ, ਉਹਦੇ ਵਿੱਚ ਉਹ ਸੀਰੀਅਸ ਸੀਗਾ, ਡੀ ਐਮ ਸੀ ਦੇ ਵਿੱਚ ਐਡਮਿਟ ਸੀ, ਆਈ ਸੀ ਯੂ ਦੇ ਵਿੱਚ। ਅੱਜ ਸਾਢੇ ਛੇ ਵਜੇ ਅੱਜ ਉਹਦਾ ਦੇਹਾਂਤ ਹੋ ਗਿਆ। ਇਹਦੇ ਨਾਲ ਸਾਰਾ ਪਰਿਵਾਰ ਬਹੁਤ ਰੋਸ਼ ਦੇ ਵਿੱਚ ਹੈ। ਸਾਡੇ ਨਿੱਕੇ ਨਿੱਕੇ ਬੱਚੇ ਆ ਉਹਦੇ, ਇੱਕ ਕੁੜੀ ਤੇ ਇੱਕ ਮੁੰਡਾ, ਤੇ ਉਹ ਤਾਂ ਮਰਿਆ, ਭਰਾ ਪਹਿਲਾਂ ਮਰ ਗਿਆ ਸੀ। ਸਾਰਾ ਪਰਿਵਾਰ ਉਹਦੇ ਤੇ ਹੀ ਡਿਪੈਂਡ ਹੈਗਾ। ਸਾਡਾ ਬੱਚਾ ਮਰ ਗਿਆ। ਉਹ ਗੁਰਦੁਆਰੇ ਦੀ ਰੱਖਿਆ ਕਰਦਾ ਕਰਦਾ ਆਪਣੀ ਆਪਣੀ ਜਾਨ ਦੇ ਗਿਆ ਸੀਗਾ।